ਨਮਸਕਾਰ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਮਸ਼ਹੂਰ ਗਾਇਕ ਅਤੇ ਰੈਪਰ ਬਾਦਸ਼ਾਹ ਦੀਆਂ ਕੁਝ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਹਨ। ਅਚਾਨਕ ਬਾਦਸ਼ਾਹ ਅਜਿਹੇ ਹਾਲ 'ਚ ਦਿਖੇ ਹਨ ਕਿ ਲੋਕ ਵੀ ਉਹਨਾਂ ਨੂੰ ਲੈ ਕੇ ਚਿੰਤਾ ਵਿੱਚ ਆ ਗਏ ਹਨ। ਬਾਦਸ਼ਾਹ ਦਾ ਚਿਹਰਾ ਬਦਲਿਆ ਹੋਇਆ ਹੈ, ਉਹਨਾਂ ਦੀ ਇੱਕ ਅੱਖ ਜ਼ਖਮੀ ਦਿਖਾਈ ਦੇ ਰਹੀ ਹੈ। ਅਜਿਹਾ ਲੱਗ ਰਿਹਾ ਹੈ ਜਿਵੇਂ ਕਿਸੇ ਨੇ ਬਾਦਸ਼ਾਹ ਦੀ ਅੱਖ ਤੇ ਜ਼ੋਰ ਨਾਲ ਮੁੱਕਾ ਮਾਰਿਆ ਹੋਵੇ। ਹਾਲਾਂਕਿ ਇਹਨਾਂ ਤਸਵੀਰਾਂ ਦੇ ਪਿੱਛੇ ਦੀ ਸੱਚਾਈ ਕੁਝ ਹੋਰ ਹੀ ਹੈ। ਦਰਅਸਲ ਇਹ ਤਸਵੀਰਾਂ ਕਿਸੇ ਅਸਲੀ ਘਟਨਾ ਦੀਆਂ ਨਹੀਂ ਹਨ, ਸਗੋਂ ਇੱਕ ਵੈਬ ਸੀਰੀਜ਼ ਦੇ ਸੀਨ ਦਾ ਹਿੱਸਾ ਹਨ। ਬਾਦਸ਼ਾਹ ਨੇ ਖੁਦ ਆਪਣੇ ਇੰਸਟਾਗ੍ਰਾਮ ਤੇ ਪੋਸਟ ਵਿੱਚ ਕੈਪਸ਼ਨ ਵੀ ਲਿਖੀ ਹੈ, "ਅਵਤਾਰ ਜੀ ਦਾ ਮੁੱਕਾ ਹਿੱਟ ਕਰਦਾ ਹੈ ਜਿਵੇਂ।" ਨਾਲ ਹੀ #BadsOfBollywood ਦਿੱਤਾ ਹੈ। ਇਹ ਤਸਵੀਰਾਂ ਆਰਿਅਨ ਖਾਨ ਦੀ debut series Bads of Bollywood ਦੇ ਇੱਕ ਸੀਨ ਤੋਂ ਲਈਆਂ ਗਈਆਂ ਹਨ, ਜਿਸ ਵਿੱਚ ਬਾਦਸ਼ਾਹ ਇੱਕ ਕੈਮੀਓ ਰੋਲ ਨਿਭਾ ਰਹੇ ਹਨ। ਇਸ ਸੀਰੀਜ਼ ਵਿੱਚ ਅਦਾਕਾਰ ਮਨੋਜ ਪਾਵਾ ਅਵਤਾਰ ਨਾਮ ਦੇ ਕਿਰਦਾਰ ਨਾਲ ਨਜ਼ਰ ਆ ਰਹੇ ਹਨ, ਜਿਨ੍ਹਾਂ ਨਾਲ ਬਾਦਸ਼ਾਹ ਦਾ ਇੱਕ ਐਕਸ਼ਨ ਸੀਨ ਸ਼ੂਟ ਕੀਤਾ ਗਿਆ ਹੈ। ਇਹ ਵੈਬ ਸੀਰੀਜ਼ ਐਕਸ਼ਨ ਅਤੇ ਕਾਮੇਡੀ ਨਾਲ ਭਰਪੂਰ ਹੈ ਅਤੇ ਇਸ ਵਿੱਚ ਕਈ ਮਸ਼ਹੂਰ ਸਿਤਾਰੇ ਵੀ ਨਜ਼ਰ ਆਉਣਗੇ। ਜਿਵੇਂ ਹੀ ਬਾਦਸ਼ਾਹ ਨੇ ਇਹ ਤਸਵੀਰਾਂ ਸਾਂਝੀਆਂ ਕੀਤੀਆਂ, ਸੋਸ਼ਲ ਮੀਡੀਆ ਤੇ ਕਮੈਂਟਸ ਦਾ ਹੜ੍ਹ ਆ ਗਿਆ। ਫੈਨਸ ਉਹਨਾਂ ਦੇ ਜ਼ਖਮੀ ਲੁੱਕ ਨੂੰ ਲੈ ਕੇ ਬਹੁਤ ਹੀ ਪਰੇਸ਼ਾਨ ਹੋ ਗਏ ਹਨ ਅਤੇ ਕਮੈਂਟਸ ਜ਼ਰੀਏ ਉਹਨਾਂ ਦਾ ਹਾਲ ਪੁੱਛਣ ਲੱਗੇ।